ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਅਤੇ ਉਹਨਾਂ ਦੇ ਸਾਥੀਆਂ ਤੇ ਐਨਐਸਏ ਦੀ ਅ, ਡਿਬਰੂਗੜ੍ਹ ਵਿੱਚ ਟੈਨਿਓਰ ਵਿੱਚ ਕੀਤੇ ਗਏ ਵਾਧੇ ਦੀ। ਤੁਹਾਨੂੰ ਸਭ ਨੂੰ ਪਤਾ ਕਿ ਪਹਿਲਾਂ ਤਾਂ ਐਨਐਸਏ ਲਾਉਣੀ ਹੀ ਬੜੀ ਗਲਤ ਸੀ। ਐਨਐਸਏ ਉਹ ਕਾਨੂੰਨ ਹੈ ਜਿਵੇਂ ਟਾਡਾ ਹੁੰਦਾ ਸੀ, ਜਿਵੇਂ ਹੁਣ ਯੂਆਪਾ ਹੈ। ਇਹ ਜਿਹੜੇ ਕਾਲੇ ਕਾਨੂੰਨ ਨੇ, ਇਹ ਪੰਜਾਬ ਨੇ ਸਭ ਤੋਂ ਜ਼ਿਆਦਾ ਸੰਤਾਪ ਹੰਢਾਇਆ ਵਾ। ਵੈਸੇ ਤਾਂ ਦੇਸ਼ ਵਿੱਚ ਘੱਟ ਗਿਣਤੀਆਂ ਨੇ। ਇਹ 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 ਕਾਨੂੰਨ ਵਰਤੇ ਗਏ ਨੇ ਜੰਮੂ ਕਸ਼ਮੀਰ ਦੇ ਵਿੱਚ ਮੁਸਲਮਾਨਾਂ ਦੇ ਖਿਲਾਫ, ਨਾਰਥ ਈਸਟ ਦੇ ਵਿੱਚ ਕ੍ਰਿਸਚੀਅਨਸ ਦੇ ਖਿਲਾਫ, ਜਾਂ ਜਿਹੜੇ ਕੋਈ ਇਦਾਂ ਦੇ ਅਹ, ਦੇਸ਼ ਦੀ ਤਾਨਾ ਸਰਕਾਰ ਤਾਨਾਸ਼ਾਹ ਸਰਕਾਰ ਨੂੰ ਅਪੋਜ਼ ਕਰਦੇ। ਇਹ ਕਾਨੂੰਨ ਅ, ਪਾਰਲੀਮੈਂਟ ਵਿੱਚ ਉਸ ਵਕਤ ਪਹਿਲਾਂ ਅੱਸੀ ਦੇ ਦਹਾਕੇ ਵਿੱਚ ਘੜੇ ਗਏ ਸੀਗੇ। ਹੌਲੀ ਹੌਲੀ ਇਹਦਾ ਬਹੁਤ ਵਿਰੋਧ ਹੋਇਆ। ਦੁਨੀਆ ਭਰ ਦੇ ਵਿੱਚ ਲੋਕਾਂ ਨੇ, ਜਿਹੜੇ ਹਿਊਮਨ ਰਾਈਟਸ ਦੇ ਐਕਟਿਵਿਸਟ ਸੀਗੇ, ਮਨੁੱਖੀ ਅਧਿਕਾਰਾਂ ਦੇ ਜਿਹੜੇ ਕਾਰਕੁਨ ਸੀਗੇ ਦੁਨੀਆ ਭਰ 'ਚ ਇੰਟਰਨੈਸ਼ਨਲੀ, ਜਦੋਂ ਵਿਰੋਧ ਹੋਇਆ ਤੇ ਇਹ ਜਿਹੜਾ ਟਾਡਾ ਸੀ ਇਹ ਲੈਪਸ ਹੋ ਗਿਆ, ਉਹਦੇ ਵਿੱਚ ਖਤਮ ਕਰਤਾ ਉਸ ਵਕਤ ਦੀ ਸਰਕਾਰ ਨੇ। ਲੇਕਿਨ ਹੁਣ ਬੀਜੇਪੀ ਦੀ ਸਰਕਾਰ ਨੇ ਇਹ ਦੁਬਾਰਾ ਰਿਵਾਈਵ ਕੀਤੇ ਨੇ ਸਾਰੇ ਲਾਜ਼, ਜਿਹਦੇ ਵਿੱਚ ਟਾਡਾ ਦੀ ਜਗ੍ਹਾ ਯੂਆਪਾ ਕਰ ਦਿੱਤਾ ਔਰ ਐਨਐਸਏ ਨੂੰ ਦੁਬਾਰਾ ਲਾਉਣਾ ਸ਼ੁਰੂ ਕਰ ਦਿੱਤਾ। ਔਰ ਸਭ ਤੋਂ ਪਹਿਲਾਂ ਜਿਹੜਾ ਇਹਦਾ ਦੁਰਵਰਤੋਂ ਕੀਤੀ ਗਈ ਉਹ ਪੰਜਾਬ ਦੇ ਵਿੱਚ। ਠੀਕ ਹੈ, ਅਗਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਕੋਈ, ਫਰਜ਼ ਕਰੋ, ਕੋਈ ਇਸ ਤਰ੍ਹਾਂ ਦੀ ਗੱਲ ਕੀਤੀ ਜਿਹੜੀ ਗੈਰ ਕਾਨੂੰਨੀ ਸੀਗੀ, ਤਾਂ ਉਹਦੀ ਉਨੀ ਬਣਦੀ ਸਜ਼ਾ ਉਹਨੂੰ ਮਿਲਣੀ ਚਾਹੀਦੀ ਸੀ। ਕਹਿੰਦੇ ਨੇ ਕਿ ਅਮ- ਅਜਨਾਲੇ ਥਾਣੇ ਦੇ ਵਿੱਚ ਉਹਨਾਂ ਨੇ ਜਾ ਕੇ ਪੁਲਿਸ ਨਾਲ ਝੜਪ ਹੋਈ, ਭੰਨਤੋੜ ਹੋਈ। ਬਿਲਕੁਲ ਉਹਨਾਂ ਨੂੰ ਬਣਦੀ ਜਿਹੜੀ ਕੇਸ ਸੀਗਾ ਉਹ ਕਰੋ ਦਰਜ ਤੁਸੀਂ ਅ, ਕੇਸ ਇੱਥੇ ਅ, ਕੌ- ਪੰਜਾਬ ਸਰਕਾਰ ਕੰਪੀਟੈਂਟ ਸੀ ਕਿ ਉਹ ਅ, ਤਿੰਨ ਸੌ ਸੱਤ ਲਾ ਦਿੰਦੀ, ਚਾਰ ਸੌ ਬਵੰਜਾ ਲਾ ਦਿੰਦੀ, ਹੋਰ ਜਿਹੜੀਆਂ ਧਾਰਾਵਾਂ ਜਿੱਦਾਂ ਪੁਲਿਸ ਲਾਉਂਦੀ ਹੁੰਦੀ ਆ ਉਹ ਲਾ ਕੇ ਤੇ ਜਿਹੜਾ ਹੈ ਉਹ ਅ, ਇਹਨਾਂ ਦੀ ਟ੍ਰਾਇਲ ਅੰਮ੍ਰਿਤਸਰ ਵਿੱਚ ਕਰਦੀ, ਇਹਨਾਂ ਨੂੰ ਅੰਮ੍ਰਿਤਸਰ ਜੇਲ੍ਹ ਵਿੱਚ ਰੱਖਦੇ। ਪਰ ਭਗਵੰਤ ਮਾਨ ਨੇ ਕੰਪਲੀਟ ਸਰੈਂਡਰ ਕਰਦੇ। ਇੱਕ ਪਹਿਲਾਂ ਹਾਈਪ ਬਣਾਈ ਗਈ ਕਿ ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਕੋ ਪੰਜਾਬ ਦਾ ਬੜਾ ਮਾਹੌਲ ਖਰਾਬ ਕਰ ਰਿਹਾ ਹੈ, ਹਾਲਾਂਕਿ ਉਹ ਅ, ਅ, ਨਸ਼ਿਆਂ ਦੇ ਵਿਰੁੱਧ ਕੈਂਪੇਨ ਕਰ ਰਿਹਾ ਸੀ ਅਤੇ ਅੰਮ੍ਰਿਤ ਪ੍ਰਚਾਰ ਦੀ ਗੱਲ ਕਰ ਰਿਹਾ ਸੀ। ਕਿਤੇ ਵਾਇਲੈਂਸ ਨਹੀਂ ਸੀਗਾ ਔਰ ਕਿਤੇ ਐਂਟੀ ਨੈਸ਼ਨਲ ਉਹਦੇ ਵਿੱਚ ਸਪੀਚ ਵਿੱਚ ਮੈਨੂੰ ਕੋਈ ਗੱਲ ਉੱਥੇ ਨਜ਼ਰ ਨਹੀਂ ਆਈ। ਲੇਕਿਨ ਪਹਿਲਾਂ ਮਾਹੌਲ ਬਣਾਇਆ ਗਿਆ, ਇੱਕ ਜਾਣ ਬੁੱਝ ਕੇ ਫਿਰਕੂ ਭਾਈਚਾਰੇ ਵਿੱਚ ਇੱਕ ਤਣਾਅ ਪੈਦਾ ਕੀਤਾ ਗਿਆ ਤੇ ਫਿਰ ਉਸ ਨੂੰ ਐਨਐਸਏ, ਦਿੱਲੀਓਂ ਹੁਕਮ ਆਏ ਭਗਵੰਤ ਮਾਨ ਦੀ ਸਰਕਾਰ ਨੂੰ ਕਿ ਇਹ ਸਾਰਿਆਂ ਨੂੰ ਐਨਐਸਏ ਲਾ ਕੇ ਗ੍ਰਿਫਤਾਰ ਕਰਕੇ ਤੇ ਜੇਲ੍ਹ ਅਸ- ਆਸਾਮ ਭੇਜਤਾ। ਆਸਾਮ ਦੇ ਵਿੱਚ ਸਭ ਤੋਂ ਘੱਟ ਆਬਾਦੀ ਸਿੱਖਾਂ ਦੀ ਅਗਰ ਸਾਰੇ ਦੇਸ਼ ਵਿੱਚ ਆ ਤਾਂ ਸ਼ਾਇਦ ਪਰਸੈਂਟੇਜ ਵਾਈਜ਼ ਇੱਕ ਪਰਸੈਂਟ ਤੋਂ ਵੀ ਘੱਟ ਸਿੱਖ ਨੇ, ਚੁਣ ਕੇ ਹਜ਼ਾਰਾਂ ਮੀਲ ਦੂਰ। ਔਰ ਇਹ ਭਗਵੰਤ ਮਾਨ ਜਿਹਨੂੰ ਅਸੀਂ ਫੁੱਲ ਮੈਂਡੇਟ ਦਿੱਤਾ, ਬਾਨਵੇਂ ਐਮਐਲਏ ਜਿਤਾ ਕੇ ਸਰਕਾਰ ਉਹਨੂੰ ਹੈਂਡਓਵਰ ਕਰਤੀ, ਲੇਕਿਨ ਉਹਦਾ ਇਹ ਜਿਹੜਾ ਕਦਮ ਸੀਗਾ ਇਹ ਗ੍ਰੋਸਲੀ ਐਂਟੀ ਸਿੱਖ ਸੀਗਾ, ਮਨੁੱਖਤਾ ਦੇ ਖਿਲਾਫ ਸੀਗਾ, ਮਨੁੱਖੀ ਅਧਿਕਾਰਾਂ ਦੀ ਉਲੰਘਣਾ ਸੀਗੀ, ਕਾਲੇ ਕਾਨੂੰਨਾਂ ਦੀ ਦੁਰਵਰਤੋਂ ਸੀ। ਔਰ ਇਹਨੇ ਜਦੋਂ ਇਹ ਬੀਜੇਪੀ ਦੀ ਸਰਕਾਰ ਦੇ ਮੂਹਰੇ ਸਰੈਂਡਰ ਕਰਕੇ ਸਾਡੇ ਨੌਜਵਾਨਾਂ ਨੂੰ ਚੱਕ ਕੇ ਸਾਲ, ਹੁਣ ਜਦੋਂ ਸਾਲ ਪੂਰਾ ਹੋਣ ਲੱਗਿਆ ਤਾਂ ਉੱਥੇ ਸਾਜ਼ਿਸ਼ਾਂ ਘੜੀਆਂ ਗਈਆਂ, ਉਹਨਾਂ ਦੇ ਉੱਤੇ ਇਲਜ਼ਾਮ ਲਾ ਦਿੱਤੇ ਗਏ ਕਿ ਇਹਨਾਂ ਦੇ ਕੋਲ ਕੁਝ ਇਸ ਤਰ੍ਹਾਂ ਦੇ ਸੀਕ੍ਰੀਟ ਕੈਮਰਾਜ਼ ਮਿਲੇ ਨੇ, ਕੋਈ ਮੋਬਾਈਲ ਫੋਨਸ ਮਿਲੇ। ਹਾਲਾਂਕਿ ਮੈਂ ਜੇਲ੍ਹ ਕੱਟ ਕੇ ਆਇਆ, ਮੇਰੀ ਵਾਰਡ ਦੇ ਬਾਹਰ ਜਿਹੜਾ ਕੰਪਾਊਂਡ ਸੀ ਉੱਥੇ ਵੀ ਕੈਮਰਾ ਲੱਗਿਆ ਹੋਇਆ ਸੀਗਾ।
ਔਰ ਅ, ਮੇਰੀ ਬੈਰਕ ਦੇ ਅੰਦਰ ਵੀ ਸੀਸੀਟੀਵੀ ਸੀਸੀਟੀਵੀ ਕੈਮਰਾ ਲਾਇਆ ਸੀ, ਲੇਕਿਨ ਮੇਰੇ ਤੇ ਵੀ ਝੂਠਾ ਪਰਚਾ ਦਰਜ ਕਰਤਾ ਕਿ ਖਹਿਰੇ ਨੇ ਜਿਹੜਾ ਇਹਦੇ ਖਿਲਾਫ ਪੁਲਿਸ ਨੇ ਗਵਾਹ ਖੜਾ ਕੀਤਾ, ਉਸ ਨੂੰ ਧਮਕਾਇਆ, ਉਹਦੇ ਘਰ ਉਹਦੇ ਘਰ ਬੰਦੇ ਭੇਜੇ। ਮੈਂ ਤਾਂ ਚੌਵੀ ਘੰਟੇ ਉਹਨਾਂ ਦੀ ਸਰਵੇਲੈਂਸ ਵਿੱਚ ਸੀਗਾ, ਉਹਨਾਂ ਦੀ ਅੱਖ ਦੇ ਥੱਲੇ ਸੀਗਾ, ਨਹੀਂ ਸੀ ਕਰ ਸਕਦਾ। ਔਰ ਐਨਐਸਏ ਲਾ ਕੇ ਡਿਬਰੂਗੜ੍ਹ ਜੇਲ੍ਹ ਭੇਜਿਆ ਹੋਵੇ ਤੇ ਤੁਹਾਨੂੰ ਲੱਗਦਾ ਵਾ ਕਿ ਉੱਥੇ ਕੋਈ ਤਰ੍ਹਾਂ ਦੀ ਅਹ, ਜੇਲ੍ਹ ਦੇ ਕਾਨੂੰਨ ਦੀ ਅਵਗਿਆ ਕਰ ਸਕਦੇ ਸੀਗੇ ਇਹ ਲੋਕ? ਸੋ ਜਾਣਬੁੱਝ ਕੇ ਸਾਜ਼ਿਸ਼ ਕ੍ਰੀਏਟ ਕੀਤੀ, ਮਾਹੌਲ ਬਣਾਇਆ ਗਿਆ ਤੇ ਉਹਨਾਂ ਦੇ ਖਿਲਾਫ ਐਨਐਸਏ ਦੁਬਾਰਾ। ਮੇਰਾ ਖਿਆਲ ਹੈ ਇਹਦਾ ਐਨਐਸਏ ਦੀ ਐਕਸਟੈਂਸ਼ਨ ਜਿਹੜੀ ਆ, ਉਹ ਇੱਕ ਸਾਜ਼ਿਸ਼ ਦੇ ਤਹਿਤ ਹੋਈ ਆ ਕਿ ਕਿਉਂਕਿ ਇਲੈਕਸ਼ਨਸ ਆ ਰਹੀਆਂ ਦੋ ਹਜ਼ਾਰ ਚੌਵੀ ਦੀਆਂ, ਉਹਨਾਂ ਨੂੰ ਲੱਗਦਾ ਕਿ ਜਿਹੜੀ ਵਾਰਿਸ ਪੰਜਾਬ ਜਥੇਬੰਦੀ ਆ ਪੰਜਾਬ ਦੇ ਵਿੱਚ, ਇਹਦਾ ਪ੍ਰਭਾਵ ਪੰਜਾਬ ਦੀ ਚੋਣ ਤੇ ਨਾ ਪਵੇ, ਇਹਦਾ ਪ੍ਰਭਾਵ ਜਿੱਥੇ ਸਿੱਖ ਬੈਠੇ ਨੇ ਦੇਸ਼ ਭਰ ਦੇ ਵਿੱਚ ਉਹਨਾਂ ਤੇ ਨਾ ਪਵੇ, ਤਾਂ ਇਹਨਾਂ ਨੂੰ ਐਕਸਟੈਂਸ਼ਨ ਕਰਕੇ ਇਹਨਾਂ ਨੂੰ ਸਾਲ ਹੋਰ ਨਜ਼ਰਬੰਦ। ਇਹ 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 ਕਹਿੰਦੇ ਨੇ ਕਿ this is double punishment. ਜਿਹੜੀ ਗੱਲ ਤੁਸੀਂ ਲਾਈ, ਫਰਜ਼ ਕਰੋ ਤੁਸੀਂ ਗਲਤ ਹੀ ਲਾਈ, ਪਰ ਉਹ ਸਾਲ ਜਦੋਂ ਭੁਗਤ ਲਿਆ ਤੇ ਬਿਨਾਂ ਵਜ੍ਹਾ ਤੋਂ ਉਹਨਾਂ ਦੀ ਐਕਸਟੈਂਸ਼ਨ ਕਰਨਾ, ਇਹ ਦੋਹਰੀ ਸਜ਼ਾ ਹੈ ਔਰ ਇਹ ਗੈਰ ਕਾਨੂੰਨੀ ਆ, ਅਨਕਨਸਟੀਟਿਊਸ਼ਨਲ। ਭਗਵੰਤ ਨੂੰ ਮੈਂ ਕਹੂੰਗਾ ਕਿ ਉਹ ਜਿਹੜੀ ਪਿੱਛੇ ਆਪਣੇ ਫੋਟੋ ਟੰਗੀ ਨਾ ਤੁਸੀਂ ਬਾਬਾ ਸਾਹਿਬ ਅੰਬੇਦਕਰ ਦੀ ਤੇ ਸ਼ਹੀਦ ਭਗਤ ਸਿੰਘ, ਉਹ ਲਾਹ ਦਿਓ ਯਾਰ। ਉੱਦਾਂ ਕਹੋ ਕਿ ਹੁਣ ਅਸੀਂ ਇੱਕ ਗੈਰ ਕਾਨੂੰਨੀ ਰਾਹ ਅਖਤਿਆਰ ਕਰ ਲਿਆ, ਅਸੀਂ ਚੱਲਾਂਗੇ, ਹੁਣ ਸਾਨੂੰ ਕਿਸੇ ਬਾਬਾ ਸਾਹਿਬ ਅੰਬੇਦਕਰ ਦੀ ਫਿਕਰ ਨਹੀਂ ਗੀ, ਕਿਸੇ ਸਾਨੂੰ ਸ਼ਹੀਦ ਭਗਤ ਸਿੰਘ ਦੀ ਆਈਡੀਓਲੋਜੀ ਦੀ ਫਿਕਰ ਨਹੀਂ ਗੀ, ਕਿਉਂਕਿ ਅਗਰ ਉਹ ਜੀਂਦੇ ਹੁੰਦੇ ਤਾਂ ਬਾਬਾ ਸਾਹਿਬ ਅੰਬੇਦਕਰ ਕਦੀ ਵੀ ਇਸ ਤਰ੍ਹਾਂ ਦੇ ਟਾਡਾ ਯੂਆਪਾ ਐਨਐਸਏ ਦੇ ਕਾਲੇ ਕਾਨੂੰਨਾਂ ਦੀ ਅ, ਪ੍ਰਵਾਨਗੀ ਨਾ ਦਿੰਦੇ। ਔਰ ਅਗਰ ਸ਼ਹੀਦ ਭਗਤ ਸਿੰਘ ਜੀ ਦਾ ਹੁੰਦਾ, ਜਿਹੜਾ ਆਪ ਖੁਦ ਬਾਗੀ ਸੀਗਾ, ਸਰਕਾਰਾਂ ਦੇ ਖਿਲਾਫ ਲੜ ਕੇ ਉਹਨੇ ਤੇਈ ਸਾਲ ਦੀ ਉਮਰ ਵਿੱਚ ਆਪਣੀ ਜਾਨ ਗਵਾਤੀ, ਉਹ ਤਾਂ ਕਦੀ ਵੀ ਮੰਨਦਾ ਨਾ। ਪਰ ਫੋਟੋਆਂ ਉਹਨਾਂ ਦੀਆਂ ਪਿੱਛੇ ਲੱਗੀਆਂ ਤੇ ਕਾਰਵਾਈਆਂ ਹੋ ਰਹੀਆਂ ਨੇ ਦਿੱਲੀ ਦੇ ਸਰਕਾਰਾਂ ਦੇ ਅ, ਅ, ਇਸ਼ਾਰਿਆਂ ਦੇ ਉੱਤੇ। ਸੌ ਪਰਸੈਂਟ ਅਨਕਨਸਟੀਟਿਊਸ਼ਨ, ਜਿੱਦਾਂ ਮੈਂ ਜ਼ਿਕਰ ਕੀਤਾ, ਸਾਡੇ ਫੰਡਾਮੈਂਟਲ ਰਾਈਟਸ ਜਿਹੜੇ ਕਨਸਟੀਟਿਊਸ਼ਨ ਵਿੱਚ ਬਾਬਾ ਸਾਹਿਬ ਅੰਬੇਦਕਰ ਨੇ ਦਿੱਤੇ ਨੇ, ਉਹਨਾਂ ਨੂੰ ਪੂਰਾ ਰਗੜ ਕੇ ਕੁਚਲਿਆ ਗਿਆ, ਥੱਲੇ ਪੈਰਾਂ ਦੇ ਅ, ਕਰਕੇ ਰੌਂਦਿਆ ਗਿਆ ਵਾ। ਇਹ ਬਹੁਤ ਮਾੜੀ ਗੱਲ ਕੀਤੀ ਆ। ਹਲੇ ਵੀ ਸਮਾਂ ਵਾ, ਤੁਸੀਂ ਵੀ ਸਾਰੇ ਪਰਿਵਾਰਾਂ ਵਾਲੇ ਹੋ, ਉਹਨਾਂ ਦੀਆਂ ਅ, ਔਰਤਾਂ ਭੁੱਖ ਹੜਤਾਲ ਤੇ ਬੈਠੀਆਂ ਨੇ ਔਰ ਬਿਲਕ ਰਹੇ ਨੇ ਉਹ ਲੋਕ, ਔਰ ਬੜਾ ਵੱਡਾ ਮੋਰਚਾ ਉਦੋਂ ਉੱਥੇ ਲੱਗਿਆ। ਭਗਵੰਤ ਮਾਨ ਨੂੰ ਇਹ ਚਾਹੀਦਾ ਕਿ ਆਪਣੇ ਇਸ ਗਲਤ ਡਿਸੀਜਨ ਨੂੰ ਉਹ ਰਿਵਿਊ ਕਰੇ।